ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਬੈਂਗਣ ਦੇ ਭੜਤੇ ਦੀ ਜਿਹੜੀ ਰੈਸਪੀ ਬਣਾ ਕੇ ਦਿਖਾਵਾਂਗੇ। ਆਪਾਂ ਇਹ ਜਿਹੜਾ ਬੈਂਗਣ ਦਾ ਭੜਥਾ ਇੱਕ ਨਵੇਂ ਤਰੀਕੇ ਦੇ ਨਾਲ ਤਿਆਰ ਕੀਤਾ ਤੇ ਬੈਂਗਣ ਦਾ ਭੜਥਾ ਜਿਹੜਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਤੇ ਬਹੁਤ ਹੀ ਟੇਸਟੀ ਸੀ। ਤੇ ਚਲੋ ਜੀ, ਰੈਸਪੀ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਬੈਂਗਣ ਦਾ ਭੜਥਾ ਬਣਾਉਣ ਦੇ ਲਈ ਆਪਾਂ ਨੇ ਦੋ ਵੱਡੇ ਸਾਈਜ਼ ਦੇ ਬੈਂਗਣ ਲਿੱਤੇ ਨੇ। ਤੁਸੀਂ ਬੈਂਗਣ ਆ ਜਿਹੜੇ ਕੋਈ ਵੀ ਲੈ ਸਕਦੇ ਹੋ, ਮੋਟੇ ਬੈਂਗਣ ਵੀ ਲੈ ਸਕਦੇ ਹੋ, ਲੰਬੀ ਬੈਂਗਣੀ ਵੀ ਲੈ ਸਕਦੇ ਹੋ। ਤੇ ਨਾਲ ਹੀ ਆਪਾਂ ਨੇ ਤਿੰਨ ਟਮਾਟਰ ਲਏ ਸੀ। ਥੋੜ੍ਹੇ ਜਿਹੇ ਮੇਰੇ ਕੋਲ ਹਰੇ ਮਟਰ ਵੀ ਪਏ ਸੀਗੇ ਤੇ ਆਪਾਂ ਉਹ ਵੀ ਲੈ ਲਏ ਨੇ। ਹਰੇ ਮਟਰ ਨੇ ਜਿਹੜੇ ਆਪਸ਼ਨਲ ਨੇ, ਜੇ ਘਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਵੀ ਸਕਦੇ ਹੋ, ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਮੇਰੇ ਕੋਲ ਬਚੇ ਹੋਏ ਪਏ ਸੀਗੇ ਪਹਿਲਾਂ ਦੇ, ਇਸ ਕਰਕੇ ਮੈਂ ਇਹ ਜਿਹੜੇ ਮਟਰ ਨੇ ਇਹਨਾਂ ਨੂੰ ਬੈਂਗਣ ਦੇ ਭੜਥੇ ਦੇ ਵਿੱਚ ਐਡ ਕਰ ਲੂੰਗੀ। ਤੇ ਦੋ ਤਿੰਨ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ। ਆਪਾਂ ਨੇ ਅੱਜ ਬੈਂਗਣਾਂ ਨੂੰ ਭੁੰਨਣ ਦੀ ਬਜਾਏ ਇਹਨਾਂ ਨੂੰ ਛਿੱਲ ਕੇ ਆਪਾਂ ਉਬਾਲ ਕੇ ਹੀ ਬੈਂਗਣ ਦਾ ਭੜਥਾ ਜਿਹੜਾ ਤਿਆਰ ਕਰਾਂਗੇ। ਇਹ ਜਿਹੜਾ ਭੜਥਾ ਇਹ ਬਹੁਤ ਹੀ ਸੌਖਾ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਏ ਤੇ ਇਸ ਭੜਥੇ ਨੂੰ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਟੇਸਟੀ ਵੀ ਬਹੁਤ ਜ਼ਿਆਦਾ ਹੁੰਦਾ ਏ। ਤੁਸੀਂ ਇੱਕ ਵਾਰ ਜਿਹੜੀ ਇਹ ਰੈਸਪੀ ਹੈ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਆਪਾਂ ਨੇ ਬੈਂਗਣਾਂ ਨੂੰ ਕੱਟ ਕੇ ਛਿੱਲ ਕੇ ਰੱਖ ਲਿਆ ਸੀਗਾ ਤੇ ਜਦੋਂ ਆਪਾਂ ਉਬਾਲ ਕੇ ਬਣਾਉਂਦੇ ਆ ਇਹਨਾਂ ਨੂੰ ਤਾਂ ਉਦੋਂ ਆਪਾਂ ਛਿਲਕਾ ਜਿਹੜਾ ਉਤਾਰ ਲੈਂਦੇ ਹਾਂ। ਤੁਸੀਂ ਛਿਲਕੇ ਦੇ ਸਮੇਤ ਵੀ ਉਬਾਲਣਾ ਚਾਹੋ ਤਾਂ ਇਹਨਾਂ ਨੂੰ ਮਤਲਬ ਕਿ ਉਬਾਲ ਸਕਦੇ ਹੋ। ਤੇ ਹੁਣ ਆਪਾਂ ਨੇ ਟਮਾਟਰ ਨੇ ਜਿਹੜੇ ਦੋ ਟਮਾਟਰ ਨੇ ਆਪਾਂ ਨੇ ਰਫਲੀ ਚੌਪ ਕਰ ਲੈਣੇ ਨੇ। ਆਪਾਂ ਨੇ ਇਹ ਜਿਹੜੇ ਬੈਂਗਣ ਨੇ ਪਾਣੀ ਦੇ ਵਿੱਚ ਪਾ ਕੇ ਨਹੀਂ ਇਹਨਾਂ ਨੂੰ ਉਬਾਲਣਾ ਹੈਗਾ। ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਦੋ ਤਿੰਨ ਸੀਟੀਆਂ ਮਰਾ ਲਾਂਗੇ, ਕੁੱਕਰ ਦੇ ਵਿੱਚ ਹੀ ਪਕਾਵਾਂਗੇ। ਸੌਰੀ, ਮੈਂ ਉਬਾਲਣਾ ਕਹਿ ਦਿੱਤਾ ਸੀਗਾ, ਆਪਾਂ ਉਬਾਲਾਂਗੇ ਨਹੀਂ ਇਹਨਾਂ ਨੂੰ। ਤੇ ਹੁਣ ਆਪਾਂ ਨੇ ਗੈਸ ਦੇ ਉੱਪਰ ਕੁੱਕਰ ਆ ਜਿਹੜਾ ਉਹ ਰੱਖ ਲਿਆ ਏ ਤੇ ਨਾਲ ਹੀ ਆਪਾਂ ਇਹਦੇ ਵਿੱਚ ਹਰਾ ਧਨੀਆ ਲਵਾਂਗੇ ਡੰਡੀਆਂ ਦੇ ਸਮੇਤ। ਹਰਾ ਧਨੀਆ ਜਿਹੜਾ ਡੰਡੀਆਂ ਦੇ ਸਮੇਤ ਆਪਾਂ ਪਾਉਂਦੇ ਹਾਂ, ਇਹਦਾ ਜਿਹੜਾ ਫਲੇਵਰ ਆ ਉਹ ਬਹੁਤ ਹੀ ਵਧੀਆ ਆਉਂਦਾ। ਤੁਸੀਂ ਜਿਹੜੇ ਨਹੀਂ ਇਸਤੇਮਾਲ ਕਰਦੇ ਉਹ ਜ਼ਰੂਰ ਇਸਤੇਮਾਲ ਕਰਕੇ ਦੇਖਿਓ। ਡੰਡੀਆਂ ਨੇ ਜਿਹੜੀਆਂ, ਇਹਨਾਂ ਦਾ ਫਲੇਵਰ ਬਹੁਤ ਹੀ ਜ਼ਬਰਦਸਤ ਹੁੰਦਾ ਏ। ਤੇ ਆਪਾਂ ਨੇ ਦੋ ਹਰੀਆਂ ਮਿਰਚਾਂ ਵੀ ਕੱਟ ਲਈਆਂ ਸੀਗੀਆਂ ਤੇ ਆਪਾਂ ਧਨੀਆ ਏ ਜਿਹੜਾ ਉਹ ਵੀ ਕੱਟ ਲਿਆ ਏ। ਹੁਣ ਆਪਾਂ ਇੱਕ ਕੜਛੀ ਰਿਫਾਈਂਡ ਆਇਲ ਦੀ ਲਵਾਂਗੇ। ਆਪਾਂ ਤੇਲ ਨੂੰ ਹਲਕਾ ਜਿਹਾ ਗਰਮ ਕਰ ਲਵਾਂਗੇ। ਗਰਮ ਹੋਣ ਤੋਂ ਬਾਅਦ ਆਪਾਂ ਜਿਹੜੇ ਬੈਂਗਣ ਸੀਗੇ ਕੱਟ ਕੇ ਰੱਖੇ ਹੋਏ, ਉਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਲਾਂਗੇ। ਆਪਾਂ ਨੇ ਗੈਸ ਦੀ ਜਿਹੜੀ ਫਲੇਮ ਆ ਉਹ ਲੋ ਟੂ ਮੀਡੀਅਮ ਹੀ ਰੱਖਾਂਗੇ।
ਤਾਂ ਕਿ ਜ਼ਿਆਦਾ ਫਲੇਮ ਦੇ ਵਿੱਚ ਕੀ ਹੈ ਕਿ ਆਪਣੇ ਬੈਂਗਣ ਨੇ ਜਿਹੜੇ ਜਲ ਨਾ ਜਾਣ। ਅਤੇ ਆਪਾਂ ਹੁਣ ਜਿਹੜੇ ਟਮਾਟਰ ਕੱਟ ਕੇ ਰੱਖੇ ਹੋਏ ਸੀ ਉਹ ਵੀ ਪਾ ਦੇਣੇ ਆ। ਨਾਲ ਹੀ ਆਪਾਂ ਇੱਕ ਚਮਚਾ ਜਿਹੜਾ ਨੂਣ ਦਾ ਪਾਵਾਂਗੇ, ਇੱਕ ਚਮਚਾ ਹੀ ਆਪਾਂ ਹਲਦੀ ਦਾ ਲੈ ਲੈਣਾ, ਇੱਕ ਚਮਚਾ ਹੀ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਆ ਜਿਹੜੀ ਉਹ ਪਾ ਦੇਣੀ ਆ। ਅਤੇ ਹੁਣ ਆਪਾਂ ਨੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਲੈਣਾ ਤਾਂ ਕਿ ਜਿਹੜੇ ਬੈਂਗਣਾਂ ਦੇ ਉੱਪਰ ਕੋਟਿੰਗ ਆ ਉਹ ਚੰਗੀ ਤਰ੍ਹਾਂ ਹੋ ਜਾਵੇ ਅਤੇ ਮਸਾਲੇ ਨੇ ਜਿਹੜੇ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਣ। ਅਤੇ ਦੇਖੋ ਜਿਹੜਾ ਕਲਰ ਆ ਬੈਂਗਣਾਂ ਦਾ, ਹਰੇ ਧਨੀਏ ਦਾ ਅਤੇ ਟਮਾਟਰਾਂ ਦਾ ਬਹੁਤ ਹੀ ਜ਼ਬਰਦਸਤ ਲੱਗ ਰਿਹਾ, ਬਹੁਤ ਸੋਹਣੇ ਦੇਖਣ ਨੂੰ ਆਪਣੇ ਬੈਂਗਣ ਨੇ ਜਿਹੜੇ ਲੱਗ ਰਹੇ ਨੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਇਹ ਜਿਹੜੀ ਇੱਕ ਕੜਛੀ ਆਪਾਂ ਨੇ ਤੇਲ ਦੀ ਲਈ ਸੀ, ਇਹੀ ਇੱਕ ਕੜਛੀ ਆਪਾਂ ਨੇ ਇਹਦੇ ਵਿੱਚ ਪਾਣੀ ਦੀ ਪਾਈ ਆ, ਉਹ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ ਸੀ। ਅਤੇ ਹੁਣ ਆਪਣੇ ਕੋਲ ਛੋਟੇ ਸਾਈਜ਼ ਦੇ ਪਿਆਜ਼ ਸੀਗੇ, ਪਿਆਜ਼ ਆਪਣੇ ਨੇ ਜਿਹੜੇ ਖਤਮ ਹੋਏ ਹੋਏ ਸੀਗੇ, ਆਪਣੇ ਕੋਲ ਛੋਟੇ ਛੋਟੇ ਅਲੱਗ ਕੱਢ ਕੇ ਰੱਖੇ ਹੋਏ ਸੀ, ਇਹ ਪਏ ਸੀਗੇ। ਅਤੇ ਹੁਣ ਆਪਾਂ ਨੇ ਪਿਆਜ਼ਾਂ ਨੂੰ ਵੀ ਛਿੱਲ ਲੈਣਾ। ਅਤੇ ਦੇਖੋ ਪਿਆਜ਼ ਨੇ ਜਿਹੜੇ ਆਪਾਂ ਨੇ ਇਸ ਤਰ੍ਹਾਂ ਛਿੱਲ ਕੇ ਇੱਕ ਪਾਸੇ ਰੱਖ ਲਏ ਨੇ। ਚੁੱਲ੍ਹੇ ਵੀ ਆਪਣੇ ਟੁੱਟੇ ਹੋਏ ਸੀਗੇ, ਫੁੱਟ ਗਏ ਸੀਗੇ, ਇਹਨਾਂ ਨੂੰ ਵੀ ਅੱਜ ਆਪਾਂ ਮਿੱਟੀ ਲਾਵਾਂਗੇ। ਸਾਡੇ ਆਂਟੀ ਨੇ ਜਿਹੜੇ ਉਹ ਇਹਨਾਂ ਨੂੰ ਅੱਜ ਮਿੱਟੀ ਲਾਉਣਗੇ। ਅਤੇ ਇੱਧਰ ਆਪਾਂ ਪਿਆਜ਼ ਨੇ ਜਿਹੜੇ ਇਹ ਬਰੀਕ ਬਰੀਕ ਕੱਟ ਲੈਣੇ ਆ। ਤੁਹਾਡੇ ਕੋਲ ਜੇ ਚੌਪਰ ਹੋਵੇ ਤਾਂ ਤੁਸੀਂ ਚੌਪਰ ਦੇ ਵਿੱਚ ਵੀ ਚੌਪ ਕਰ ਸਕਦੇ ਹੋ। ਜੇਕਰ ਤੁਸੀਂ ਚਾਕੂ ਨਾਲ ਇੱਦਾਂ ਬਰੀਕ ਬਰੀਕ ਕੱਟੋਗੇ ਫਿਰ ਵੀ ਜਿਹੜੇ ਪਿਆਜ਼ ਨੇ ਸਬਜ਼ੀ ਦੇ ਵਿੱਚ ਬਹੁਤ ਵਧੀਆ ਲੱਗਦੇ ਨੇ। ਅਤੇ ਜਿਹੜੇ ਆਪਣੇ ਕੋਲ ਥੋੜ੍ਹੇ ਜਿਹੇ ਹਰੇ ਮਟਰ ਰੱਖੇ ਹੋਏ ਸੀਗੇ, ਇਹਨਾਂ ਨੂੰ ਵੀ ਆਪਾਂ ਨੇ ਕੱਢ ਲੈਣਾ। ਦੇਖੋ ਆਪਾਂ ਨੇ ਹਰੇ ਮਟਰ ਨੇ ਜਿਹੜੇ ਇਹ ਕੱਢ ਲਏ ਨੇ, ਇਹ ਥੋੜ੍ਹੇ ਸੀਗੇ ਆਪਣੇ ਕੋਲ, ਪਰ ਆਪਾਂ ਕਿਹਾ ਵੀ ਵੇਸਟ ਨਾ ਹੋਣ, ਇਸ ਕਰਕੇ ਫਰਿੱਜ ਦੇ ਵਿੱਚ ਕੀ ਪਏ ਨੇ ਕਿ ਸੁੱਕ ਵੀ ਜਾਂਦੇ ਨੇ ਜੇ ਥੋੜ੍ਹੀ ਚੀਜ਼ ਪਈ ਹੋਵੇ, ਆਪਾਂ ਨਹੀਂ ਇਸਤੇਮਾਲ 'ਚ ਆਉਂਦੀ ਹੈਗੀ, ਤਾਂ ਕਰਕੇ ਮੈਂ ਜਿਹੜੇ ਇਹ ਭੜਥੇ ਦੇ ਵਿੱਚ ਨੇ ਜਿਹੜੇ ਪਾ ਲਏ ਨੇ। ਅਤੇ ਹੁਣ ਆਪਣਾ ਦੇ ਕੁੱਕਰ ਆ ਜਿਹੜਾ ਠੰਡਾ ਹੋ ਗਿਆ, ਇਹ ਦੋ ਵਿਸਲਾਂ ਇਹਨੂੰ ਮੈਂ ਮਰਾ ਲਈਆਂ ਸੀਗੀਆਂ। ਅਤੇ ਦੇਖੋ ਜਿਹੜਾ ਆਪਣਾ ਭੜਥਾ ਏ ਬਿਲਕੁਲ ਚੰਗੀ ਤਰ੍ਹਾਂ ਘੁਲ ਗਿਆ ਏ। ਇਸੇ ਤਰ੍ਹਾਂ ਬਸ ਸਿਰਫ ਤੁਸੀਂ ਦੋ ਵਿਸਲਾਂ ਨੇ ਜਿਹੜੀਆਂ ਇਹਨੂੰ ਮਰਵਾ ਲੈਣੀਆਂ ਨੇ ਅਤੇ ਬਾਅਦ ਵਿੱਚ ਕੁੱਕਰ ਠੰਡਾ ਹੋਣ ਤੋਂ ਬਾਅਦ ਹੀ ਆਪਾਂ ਨੇ ਇਹਨੂੰ ਖੋਲ੍ਹਣਾ। ਅਤੇ ਹੁਣ ਆਪਾਂ ਨੇ ਆਲੂ ਮੈਸ਼ਰ ਦੀ ਮਦਦ ਦੇ ਨਾਲ ਇਹਨਾਂ ਨੂੰ ਬਿਲਕੁਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਅਤੇ ਜਿਹੜਾ ਇਹਦਾ ਟਮਾਟਰਾਂ ਦਾ ਮੋਟਾ ਮੋਟਾ ਪੱਤਾ ਉਹ ਵੀ ਆਪਾਂ ਬਾਹਰ ਕੱਢ ਦੇਵਾਂਗੇ। ਅਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਤੜਕੇ ਦੇ ਲਈ ਸਰ੍ਹੋਂ ਦਾ ਤੇਲ ਪਾਵਾਂਗੇ। ਬੈਂਗਣ ਦਾ ਭੜਥਾ ਹੈ ਜਿਹੜਾ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਜ਼ਿਆਦਾ ਸਵਾਦ ਬਣਦਾ। ਅਤੇ ਤੇਲ ਆ ਜਿਹੜਾ ਆਪਣਾ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਜੀਰੇ ਦਾ ਅਤੇ ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ਾਂ ਦੇ ਵਿੱਚ ਇੱਕ ਪਿਆਜ਼ ਹੈ ਜਿਹੜਾ ਇਹ ਕੱਟਣੋਂ ਰਹਿ ਗਿਆ ਸੀਗਾ। ਅਤੇ ਹੁਣ ਆਪਾਂ ਨੇ ਪਿਆਜ਼ਾਂ ਨੂੰ ਹਿਲਾ ਲੈਣਾ ਤਾਂ ਕਿ ਜਿਹੜੇ ਪਿਆਜ਼ ਨੇ ਆਪਣੇ ਇਹ ਜਲਣ ਨਾ। ਅਤੇ ਇੱਕ ਪਿਆਜ਼ ਸੀਗਾ ਉਹ ਵੀ ਆਪਾਂ ਨੇ ਕੱਟ ਕੇ ਬਚਿਆ ਹੋਇਆ ਵਿੱਚ ਐਡ ਕਰਤਾ ਏ।
ਅਤੇ ਪਿਆਜ਼ਾਂ ਦਾ ਕਲਰ ਆ ਜਿਹੜਾ ਇਹ ਵੀ ਬਹੁਤ ਵਧੀਆ ਹੈ, ਜਿਹੜਾ ਪਿੰਕ ਪਿੰਕ ਜਿਹਾ ਹੋ ਗਿਆ ਏ। ਅਤੇ ਨਾਲ ਹੀ ਆਪਾਂ ਚਮਚੇ ਦਾ ਚੌਥਾ ਹੀ ਹਿੱਸਾ ਇਹਦੇ ਵਿੱਚ ਹਿੰਗ ਐਡ ਕੀਤੀ ਆ। ਹਿੰਗ ਆ ਜਿਹੜੀ ਉਹਦੇ ਨਾਲ ਵੀ ਫਲੇਵਰ ਵਧੀਆ ਹੋ ਜਾਂਦਾ ਅਤੇ ਡਾਈਜੈਸ਼ਨ ਲਈ ਵੀ ਬਹੁਤ ਵਧੀਆ ਹੁੰਦੀ ਆ। ਅਤੇ ਦੇਖੋ ਆਪਾਂ ਜਿਹੜੇ ਪਿਆਜ਼ ਨੇ ਉਹ ਜ਼ਿਆਦਾ ਬਰਾਊਨ ਨਹੀਂ ਕਰਨੇ ਹੈਗੇ, ਹਲਕੇ ਜਿਹੇ ਬਰਾਊਨ ਕਰਨੇ ਨੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਅੱਧਾ ਕੁ ਚਮਚਾ ਨੂਣ ਦਾ ਪਾਵਾਂਗੇ, ਅੱਧਾ ਕੁ ਚਮਚਾ ਹੀ ਆਪਾਂ ਹਲਦੀ ਲਈ ਆ। ਨੂਣ ਆਪਾਂ ਨੇ ਪਹਿਲਾਂ ਵੀ ਇਹਦੇ ਵਿੱਚ ਪਾਇਆ ਹੋਇਆ ਸੀ, ਤਾਂ ਕਰਕੇ ਆਪਾਂ ਨੂਣ ਆ ਜਿਹੜਾ ਉਹ ਥੋੜ੍ਹਾ ਜਿਹਾ ਧਿਆਨ ਦੇ ਨਾਲ ਹੀ ਪਾਉਣਾ। ਕਈ ਵਾਰ ਕੀ ਆ ਕਿ ਆਪਾਂ ਭੁੱਲ ਵੀ ਜਾਂਦੇ ਹਾਂ, ਇਸ ਕਰਕੇ ਨੂਣ ਆ ਜਿਹੜਾ ਕਈ ਵਾਰ ਤੇਜ਼ ਵੀ ਹੋ ਜਾਂਦਾ। ਅਤੇ ਨੂਣ ਆਪਾਂ ਪਹਿਲਾਂ ਤੋਂ ਘੱਟ ਰੱਖਾਂਗੇ ਤਾਂ ਜੇ ਘੱਟ ਦਾ ਤਾਂ ਇਲਾਜ ਹੈਗਾ ਏ, ਬਾਅਦ ਵਿੱਚ ਵੀ ਪੈ ਜਾਂਦਾ, ਵੱਧ ਦਾ ਕੋਈ ਇਲਾਜ ਨਹੀਂ ਹੈਗਾ। ਅਤੇ ਆਪਾਂ ਨੇ ਧਨੀਆ ਪਾਊਡਰ ਵੀ ਪਾ ਲਿਆ ਸੀਗਾ ਇੱਕ ਚਮਚਾ ਭਰ ਕੇ। ਅਤੇ ਨਾਲ ਹੀ ਆਪਾਂ ਨੇ ਅਦਰਕ, ਸੋਰੀ, ਜਿਹੜਾ ਟਮਾਟਰ ਮਿਰਚ ਕੱਟ ਕੇ ਰੱਖੀ ਹੋਈ ਸੀਗੀ ਉਹ ਵੀ ਪਾ ਲਈ ਆ। ਇਹਦੇ ਵਿੱਚ ਮੈਂ ਲਸਣ ਅਤੇ ਅਦਰਕ ਦਾ ਇਸਤੇਮਾਲ ਨਹੀਂ ਕੀਤਾ ਹੈਗਾ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ, ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਇਸ ਕਰਕੇ ਆਪਾਂ ਗਰਮ ਚੀਜ਼ਾਂ ਦਾ ਜਿਹੜਾ ਇਸਤੇਮਾਲ ਆ ਥੋੜ੍ਹਾ ਜਿਹਾ ਘੱਟ ਹੀ ਕਰਦੇ ਹਾਂ। ਅਤੇ ਤੜਕੇ ਨੂੰ ਆਪਾਂ ਥੋੜ੍ਹਾ ਜਿਹਾ ਟਾਈਮ 2-3 ਮਿੰਟ ਮੀਡੀਅਮ ਅੱਗ 'ਤੇ ਭੁੱਜਣ ਲਈ ਰੱਖ ਦੇਵਾਂਗੇ। ਅਤੇ ਇੱਧਰ ਸਾਡੇ ਆਂਟੀ ਚੁੱਲ੍ਹੇ ਨੂੰ ਮਿੱਟੀ ਲਾ ਰਹੇ ਨੇ। ਚੁੱਲ੍ਹੇ ਨੇ ਕਿ ਜੇ ਆਪਾਂ ਲਗਾਤਾਰ ਚੁੱਲ੍ਹਿਆਂ ਦੇ ਉੱਪਰ ਕੰਮ ਕਰਦੇ ਹਾਂ, ਇਹ ਬਹੁਤ ਛੇਤੀ ਫੁੱਟ ਜਾਂਦੇ ਨੇ। ਅਤੇ ਹੁਣ ਆਪਾਂ ਤੜਕੇ ਨੂੰ ਚੈੱਕ ਕਰਾਂਗੇ। ਤੜਕਾ ਆ ਜਿਹੜਾ ਇਹਨੇ ਆਇਲ ਆ ਜਿਹੜਾ ਛੱਡਣਾ ਸ਼ੁਰੂ ਕਰਤਾ ਏ ਅਤੇ ਆਪਣਾ ਤੜਕਾ ਜਿਹੜਾ ਬਿਲਕੁਲ ਪੱਕ ਗਿਆ ਏ। ਅਤੇ ਹੁਣ ਆਪਾਂ ਮਟਰ ਚੈੱਕ ਕਰਾਂਗੇ। ਮਟਰ ਵੀ ਆਪਣੇ ਚੰਗੀ ਤਰ੍ਹਾਂ ਮੈਸ਼ ਹੋ ਰਹੇ ਨੇ, ਮਟਰ ਵੀ ਪੱਕ ਗਏ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਭੜਥਾ ਤਿਆਰ ਕਰਕੇ ਰੱਖਿਆ ਹੋਇਆ ਸੀਗਾ ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਅਤੇ ਦੇਖੋ ਜਿਹੜਾ ਭੜਥੇ ਦਾ ਕਲਰ ਆ ਉਹ ਵੀ ਬਹੁਤ ਵਧੀਆ ਆਇਆ। ਇਹ ਜਿਹੜਾ ਕਲਰ ਹੈ ਇਹ ਆਪਣਾ ਕਸ਼ਮੀਰੀ ਮਿਰਚ ਪਾਉਣ ਦੇ ਨਾਲ ਬਹੁਤ ਵਧੀਆ ਆਉਂਦਾ। ਅਤੇ ਹੁਣ ਆਪਾਂ ਨੇ ਭੜਥੇ ਨੂੰ ਤੜਕੇ ਦੇ ਵਿੱਚ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਮਸਾਲੇ ਨੇ ਸਾਰੇ ਇਕੁਅਲੀ ਮਿਕਸ ਹੋ ਜਾਣ। ਅਤੇ ਹੁਣ ਆਪਾਂ ਇਹਨੂੰ 5 ਤੋਂ 7 ਕੁ ਮਿੰਟ ਲੋ ਟੂ ਮੀਡੀਅਮ ਆਂਚ ਦੇ ਉੱਪਰ ਪਕਾਵਾਂਗੇ ਤਾਂ ਕਿ ਭੜਥਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਹੋਰ ਪੱਕ ਜਾਵੇ ਮਸਾਲੇ ਦੇ ਨਾਲ। ਅਤੇ ਭੜਥਾ ਇਹ ਜਿਹੜਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀਗਾ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਿਹੜੇ ਮੇਰੇ ਚੈਨਲ 'ਤੇ ਵੀਡੀਓਜ਼ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਲੈਣ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਮੇਰੀ ਰੈਸਪੀ ਆ ਜਿਹੜੀ ਇਹ ਤੁਹਾਨੂੰ ਕਿੱਦਾਂ ਲੱਗੀ। ਅਤੇ ਦੇਖੋ ਆਪਣਾ ਭੜਥਾ ਹੈ ਜਿਹੜਾ ਆਪਾਂ ਨੇ ਪਲੇਟ ਦੇ ਵਿੱਚ ਸਰਵ ਕਰ ਲਿਆ ਏ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਏ। ਇਹਨੂੰ ਆਪਾਂ ਰੋਟੀ ਨਾਲ, ਪਰਾਂਠੇ ਨਾਲ, ਜਿਹਦੇ ਨਾਲ ਵੀ ਤੁਹਾਡਾ ਦਿਲ ਕਰੇ ਉਹਦੇ ਨਾਲ ਆਪਾਂ ਖਾ ਸਕਦੇ ਹਾਂ। ਅਤੇ ਸ਼ਾਮ ਦਾ ਟਾਈਮ ਸੀਗਾ ਅਤੇ ਦੇਖੋ ਆਪਣੀ ਰੈਸਪੀ ਆ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਇਸੇ ਤਰ੍ਹਾਂ ਹੀ ਮੇਰੀ ਰੈਸਪੀਜ਼ ਨੂੰ ਪਿਆਰ ਦਿੰਦੇ ਰਿਹਾ ਕਰੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ। ਮੇਰੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਭੜਥੇ ਦੀ ਰੈਸਪੀ ਆ ਜਿਹੜੀ ਇਹ ਸ਼ੇਅਰ ਨਹੀਂ ਕੀਤੀ ਹੈਗੀ, ਇਸ ਕਰਕੇ ਆਪਾਂ ਨੇ ਉਹਨਾਂ ਦੀ ਰਿਕੁਐਸਟ ਦੇ ਉੱਤੇ ਅੱਜ ਜਿਹੜਾ ਭੜਥਾ ਏ ਬਣਾ ਕੇ ਤਿਆਰ ਕੀਤਾ। ਜੇਕਰ ਭੈਣ ਮੇਰੀ ਵੀਡੀਓ ਦੇਖਦੀ ਹੋਵੇ ਤਾਂ ਉਹਨੂੰ ਵੀ ਰਿਕੁਐਸਟ ਹੈ ਕਿ ਉਹ ਮੇਰੀ ਵੀਡੀਓ ਐਂਡ ਤੱਕ ਦੇਖੇ ਅਤੇ ਮੇਰੀ ਵੀਡੀਓ ਦੇਖਣ ਨੂੰ ਧੰਨਵਾਦ।